ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਵਲ ਕਿੰਨੇ ਇੰਚ ਤੇ ਪਾਉਣੇ ਨੇ। ਆਹ ਦੇਖ ਲਓ, ਪਹਿਲਾਂ ਬੋਰਡ ਤੇ ਲਿਖਿਆ ਹੋਇਆ ਆਪਣਾ, ਤੇ ਸਤਾਰਾਂ ਤੇ ਅਠਾਰਾਂ ਬੈਲਟ ਤੇ ਤਾਂ ਆਪਾਂ ਚਾਰ ਇੰਚ ਤੇ ਵਲ ਲਿਆਉਣੇ ਆ, ਠੀਕ ਹੈ। ਉੱਨੀ ਤੇ ਵੀਹ ਦੇ ਵੀ ਚਾਰ ਇੰਚ ਤੇ ਵਲ ਲਿਆਉਣੇ ਆ। ਇੱਕੀ ਤੇ ਬਾਈ ਤੇ ਆਪਾਂ ਸਾਢੇ ਚਾਰ ਤੇ, ਤੇਈ ਚੌਵੀ ਪੰਜ ਇੰਚ ਤੇ, ਠੀਕ ਹੈ ਜੀ। ਪੱਚੀ ਤੇ ਛੱਬੀ ਦਾ ਸਾਢੇ ਪੰਜ ਇੰਚ ਤੇ। ਆਪਾਂ ਇਸ ਤਰੀਕੇ ਨਾਲ ਵਲ ਪਾਉਂਦੇ ਆ, ਤੁਹਾਨੂੰ ਦੱਸਦੇ ਆ ਵੀ ਆਪਾਂ ਕਿਵੇਂ ਵਲ ਪਾਉਂਦੇ ਆ। ਤੇ ਇਸ ਤਰ੍ਹਾਂ ਤੁਸੀਂ ਵਲ ਪਾ ਕੇ ਦੇਖਿਓ, ਨਾ ਤਾਂ ਤੁਹਾਡੀ ਸਲਵਾਰ ਟੇਢੀ ਨਹੀਂ ਆਉਂਦੀ ਤੇ ਜਿਹੜੀ ਆਪਣੀ ਕਰੀਜ਼ ਵਾਲਾ ਵਲ ਹੁੰਦਾ ਜੀ ਉਹ ਸਿੱਧਾ ਰਹਿੰਦਾ, ਨਾ ਪਿੱਛੇ ਨੂੰ ਘੁੰਮੇ। ਤੇ ਇਸ ਤਰੀਕੇ ਨਾਲ ਜਿਵੇਂ ਆਪਾਂ ਤੁਹਾਨੂੰ ਦੱਸਦੇ ਹਾਂ, ਇਸ ਤਰੀਕੇ ਨਾਲ ਵਲ ਪਾ ਕੇ ਦੇਖਿਓ। ਹਾਂਜੀ, ਆਪਾਂ ਨੇ ਸਲਵਾਰ ਜੜ ਰੱਖੀ ਆ ਕੁੰਦੇ ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿੰਨੇ ਇੰਚ ਤੇ ਟੱਕ ਲਾਇਆ, ਠੀਕ ਹੈ ਜੀ। ਜਿਵੇਂ ਹੁਣ ਆਪਣੇ ਆਹ ਗੋਡੇ ਜੜੇ ਹੋਏ ਨੇ, ਠੀਕ ਹੈ, ਇਹਦੇ ਆਪਾਂ ਨੇ ਜਿਹੜੀਆਂ ਦੋਨੇ ਸਿਉਣਾ ਨੇ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਲਿਆ, ਠੀਕ ਹੈ। ਇਹਨਾਂ ਨੂੰ ਇਸ ਤਰ੍ਹਾਂ ਕਰਕੇ ਵਿਚਾਲੇ ਟੱਕ ਲਾ ਲਿਆ। ਇਹ ਤਾਂ ਹੋ ਗਿਆ ਜੀ ਆਪਣੇ ਗੋਡੇ ਦੇ। ਇਸ ਤਰ੍ਹਾਂ ਹੀ ਆਪਣੇ ਇੱਧਰਲੇ ਪਾਸੇ ਹੋ ਗਿਆ ਜੀ, ਇਹ ਇਸ ਤਰ੍ਹਾਂ, ਠੀਕ ਹੈ ਜੀ। ਇਹਨਾਂ ਨੂੰ ਵੀ ਆਪਾਂ ਨੇ ਇਸ ਤਰ੍ਹਾਂ ਵਿਚਾਲਾ ਕਰਕੇ ਇੱਥੇ ਟੱਕ ਲਾਇਆ, ਠੀਕ ਹੈ। ਇਸ ਤਰ੍ਹਾਂ ਹੀ ਆਪਾਂ ਨੇ ਲਾਇਆ ਜੀ ਨੀਚੇ, ਆਹ ਦੇਖੋ, ਆ ਇਸ ਤਰ੍ਹਾਂ ਐਂ ਵਿਚਾਲੇ ਆਪਾਂ ਇੱਧਰ ਲਾ ਲਿਆ, ਠੀਕ ਹੈ ਜੀ। ਆਪਾਂ ਜੜਨ ਲੱਗਦੇ ਹਾਂ, ਠੀਕ ਹੈ। ਜਦੋਂ ਆਪਾਂ ਸਲਵਾਰ ਜੜਦੇ ਹਾਂ ਉਦੋਂ ਥ ਆਹ ਜਿਹੜੇ ਕੁੰਦੇ ਨੇ ਇਹ ਆਪਾਂ ਕੁੰਦੇ ਥੱਲੋਂ ਤੋਂ ਸਿਲਾਈ ਕਰਨ ਲੱਗਣਾ। ਜਿਹੜਾ ਆਪਣਾ ਵੱਧ ਘੱਟ ਕੱਪੜਾ ਹੁੰਦਾ ਉਹ ਆਪਣਾ ਉੱਪਰ ਆਪਾਂ ਜਿਹੜਾ ਵੱਧ ਘੱਟ ਜਾਂਦਾ ਜੀ ਉਹ ਆਪਾਂ ਉੱਪਰ ਕੱਟ ਸਾਂਟ ਪਾ ਦਿੰਦੇ ਹਾਂ, ਠੀਕ ਹੈ ਜੀ। ਨੀਚੇ ਤੋਂ ਆਪਾਂ ਨੇ ਸਿਲਾਈਆਂ ਲਾਉਣ ਲੱਗਣਾ ਤੇ ਇੱਧਰ ਵੀ ਆਪਾਂ ਵਿਚਾਲੇ ਟੱਕ ਲਾ ਲਿਆ ਤੇ ਇੱਧਰ ਵੀ। ਜਿਹੜਾ ਇਹ ਟੱਕ ਹੈ ਇਹ ਤੁਹਾਨੂੰ ਮੇਨ ਵਲ ਦੱਸਦੇ ਹਾਂ ਕਿਵੇਂ ਪਾਉਣਾ। ਤੇ ਇਸ ਤਰੀਕੇ ਨਾਲ ਇਹ ਤੇ ਆਪਣੀ ਪ੍ਰੈਸ ਹੁੰਦੀ ਹੈ, ਕਰੀਜ਼ ਬਣ ਜਾਂਦੀ ਹੈ, ਠੀਕ ਹੈ ਜੀ। ਤੇ ਬਾਕੀ ਜੀ ਆ ਝੋਲੀ ਤੋਂ ਝੋਲੀ ਤੋਂ ਆਪਾਂ ਲਾ ਲਿਆ ਜੀ ਸੋਲਾਂ ਇੰਚ ਤੇ ਟੱਕ। ਬੈਲਟ ਹੈ ਇਹਨਾਂ ਦੀ ਇੱਕੀ ਇੰਚ, ਠੀਕ ਹੈ ਜੀ। ਇੱਕੀ ਇੰਚ ਬੈਲਟ ਤੇ ਆਪਾਂ ਇਸ ਤਰੀਕੇ ਨਾਲ ਆਪਾਂ ਹਰ ਇੱਕ ਬੈਲਟ ਤੇ ਸੋਲਾਂ ਇੰਚ ਤੇ ਟੱਕ ਲਾਉਂਦੇ ਆ ਝੋਲੀ ਤੋਂ। ਆਹ ਜਿਹੜੀ ਝੋਲੀ ਵਾਲੀ ਸਿਲਾਈ ਹੈ ਇਹ ਤੋਂ ਆਪਾਂ ਇੱਥੇ ਤੱਕ ਸੋਲਾਂ ਇੰਚ ਤੇ ਟੱਕ ਲਾ ਲਿਆ। ਹਾਂਜੀ, ਇਹ ਤਾਂ ਆਪਾਂ ਪਿੱਛੇ ਆਪਣੇ ਵਲ ਆ ਜਾਣਗੇ, ਠੀਕ ਹੈ। ਇੱਥੇ ਤੱਕ ਆਪਾਂ ਵਲ ਪਾਉਣੇ ਨੇ ਜਿੱਥੇ ਤੱਕ ਟੱਕ ਹੈ। ਜਿਹੜਾ ਆਪਣਾ ਵਧੂਗਾ ਜੀ ਇਹ ਪਿੱਛੇ ਵਲ ਪੈ ਜਾਣਗੇ ਦੋ। ਤੇ ਆਹ ਆਪਾਂ ਹੁਣ ਮੂਹਰਲੇ ਪਾਸੇ ਆਹ ਝੋਲੀ ਤੋਂ ਜਿੱਧਰ ਟੱਕ ਨਹੀਂ ਲਾਇਆ ਇਹ ਤੋਂ ਤੁਹਾਨੂੰ ਵਲ ਪਾਉਣਾ ਦੱਸਦੇ ਆ ਵੀ ਆਪਾਂ ਕਿੰਨਾ ਸਾਢੇ ਚਾਰ ਤੇ ਕਿਵੇਂ ਲਿਆਉਣਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਬਖਾ ਵੱਡਾ ਕਰ ਲਿਆ, ਪੰਜ ਇੰਚ ਪੰਜ ਨੰਬਰ ਤੇ ਫੁੱਲ ਆਪਾਂ ਨੇ ਬਖਾ ਕਰਨਾ, ਠੀਕ ਹੈ ਜੀ। ਜਿੰਨੇ ਵੀ ਆਪਾਂ ਵਲ ਪਾਉਣੇ ਆ ਵੱਡੇ ਬਖੇ ਨਾਲ ਪਾਉਣੇ ਨੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸਭ ਤੋਂ ਪਹਿਲਾਂ ਸ਼ੁਰੂ 'ਚ ਤੇ ਇਸ ਤਰ੍ਹਾਂ ਆਪਾਂ ਨੇ ਹੈ ਨਾ ਸੂਈ ਰੱਖਣੀ ਆ ਸਿਲਾਈ ਦੇ ਉੱਤੇ, ਠੀਕ ਹੈ। ਇੱਥੋਂ ਆਪਾਂ ਫੋਕਾ ਲੰਘਾਉਣਾ ਹੈਗਾ ਜੀ, ਇਹ ਅੱਧਾ ਕੁ ਇੰਚ, ਠੀਕ ਹੈ ਜੀ। ਚਾਰ ਪੰਜ ਕੁ ਟਾਂਕੇ ਆਪਾਂ ਨੇ ਖਾਲੀ ਲੰਘਾ ਤੇ। ਹੁਣ ਆਪਾਂ ਜਿਹੜਾ ਆਪਣਾ ਨਟ ਹੈ ਇੱਥੋਂ ਛੋਟੇ ਵਲ ਤਿੰਨ ਵਲ ਚੱਕਣੇ ਨੇ ਆਪਾਂ ਛੋਟੇ, ਕਿਉਂਕਿ ਇੱਥੇ ਝੋਲੀ 'ਚ ਆਪਣੇ ਇਹ ਹੈਵੀ ਸਲਵਾਰ ਹੈ ਹਨਾ, ਤੇ ਇੱਥੋਂ ਤੱਕ ਆਪਾਂ ਛੋਟੇ ਆਹ ਕਰਦੇ ਹਾਂ ਵਲ, ਐਡੇ ਐਡੇ ਕੁ ਵਲ ਚੱਕਣੇ ਨੇ, ਠੀਕ ਹੈ। ਇਹ ਤਿੰਨ ਵਲ ਪਾਉਣੇ ਨੇ ਆਪਾਂ, ਇਹ ਇਸ ਤਰ੍ਹਾਂ ਹੀ, ਠੀਕ ਹੈ।
ਫਿਰ ਆਪਾਂ ਪਾਵਾਂਗੇ ਇੱਥੋਂ, ਇਹ ਵੀ ਛੋਟਾ ਹੋ ਗਿਆ ਵਲ, ਠੀਕ ਹੈ ਜੀ। ਤੇ ਹੁਣ ਬਾ ਬਾਕੀ ਨਾ ਛੋਟਾ ਪਵੇ ਵੱਡਾ, ਆਪਾਂ ਜਿਹੜਾ ਮੇਨ ਵਲ ਹੈਗਾ ਉਹ ਵਲ ਆਪਾਂ ਨੇ ਪਾ ਤੇ ਲਿਆਉਣਾ ਸਾਢੇ ਚਾਰ ਤੇ। ਇੱਥੇ ਹੋ ਗਿਆ ਜੀ। ਹੁਣ ਆਪਾਂ ਵਲ ਚੱਕਣੇ ਨੇ ਇੱਥੋਂ, ਠੀਕ ਹੈ, ਆਹ ਉਰੋਂ ਇਹ ਵਲ ਆਪਾਂ ਚੱਕਾਂਗੇ ਵੱਡੇ ਜੀ। ਇਹਨਾਂ ਵਲਾਂ ਦਾ ਕੋਈ ਉਹ ਨਹੀਂ ਜੀ, ਆਪਣਾ ਕਈ ਵਾਰ ਵਲ ਕੋਈ ਛੋਟਾ ਪੈ ਜੇ ਵੱਡਾ ਪੈ ਜੇ, ਜਿਹੜਾ ਆਪਣਾ ਮੇਨ ਵਲ ਹੈ ਉਹ ਸਹੀ ਬਾ ਉਸ 'ਤੇ ਲਿਆਉਣਾ। ਹਾਂਜੀ, ਹੁਣ ਆਪਾਂ ਨੇ ਇੰਨੇ ਵਲ ਪਾ ਲਏ। ਆਹ ਤੁਹਾਨੂੰ ਦਿਖਾਉਂਦੇ ਵੀ ਆਪਾਂ ਕਿਸ ਤਰੀਕੇ ਨਾਲ ਪਾਉਣੇ ਆ। ਜਿਹੜੀ ਆਪਣੀਆਂ ਝੋਲੀ ਵਾਲੀ ਸਿਲਾਈ ਆ ਗਈ ਹੈ ਨਾ, ਇੱਥੇ ਇੰਚੀ ਟੇਪ ਰੱਖ ਲਓ, ਠੀਕ ਹੈ ਜੀ। ਇੱਥੇ ਇੰਚੀ ਟੇਪ ਰੱਖ ਕੇ ਇਸ ਤਰ੍ਹਾਂ ਵਲ ਆਪਾਂ ਨੇ ਦੇਖਣੇ ਨੇ। ਹੁਣ ਆਪਣਾ ਵਲ ਚਾਰ ਤੋਂ ਵੀ ਇੱਕ ਪੁਆਇੰਟ ਘੱਟ ਹੈ, ਠੀਕ ਹੈ। ਹੁਣ ਆਪਣੇ ਦੋ ਵਲ ਰਹਿੰਦੇ ਨੇ, ਇੱਕ ਆਪਾਂ ਸਾਢੇ ਚਾਰ ਤੇ ਲਿਆਉਣਾ, ਇੱਕ ਆਪਾਂ ਇੱਥੋਂ ਚੱਕਣਾ। ਹੁਣ ਦਿਖਾਉਂਦੇ ਆ ਤੁਹਾਨੂੰ ਵੀ ਆਪਾਂ ਕਿਵੇਂ ਪਾਉਣਾ ਸਾਢੇ ਚਾਰ ਤੇ, ਠੀਕ ਹੈ ਜੀ। ਆਪਣੀ ਬੈਲਟ ਇੱਕ ਹੀ ਹੈ। ਹੁਣ ਆਪਾਂ ਇੱਕ ਵਾਰ ਆ ਚੱਕ ਲਿਆ, ਠੀਕ ਹੈ ਜੀ। ਇਹ ਇੱਥੋਂ ਚੱਕਾਂਗੇ, ਆਹ ਦੇਖੋ ਆਪਾਂ ਤੀਜੀ ਵਾਰ ਵਿੱਚ ਸੂਈ ਰੱਖਦੇ ਹਾਂ ਜੀ ਇਸ ਤਰ੍ਹਾਂ, ਠੀਕ ਹੈ। ਹੁਣ ਇਹ ਹੋ ਗਿਆ ਆਪਣਾ ਮੇਨ ਵਲ ਜਿਹਤੇ ਆਪਾਂ ਕਰੀਜ ਬਣਾਉਣੀ ਆ। ਆਹ ਦੇਖੋ ਇਹ ਆਪਣਾ ਟੱਕ ਆ ਗਿਆ ਇੱਥੇ ਵਿਚਾਲੇ, ਤੇ ਉਧਰੋਂ ਆਪਣਾ ਟੱਕ ਲਾਇਆ ਹੋਇਆ ਮੂਹਰੀ ਵਾਲੇ ਪਾਸੇ, ਠੀਕ ਹੈ ਜੀ। ਇੱਥੋਂ ਆਪਾਂ ਇਹ ਟੱਕ ਇਸ ਤਰ੍ਹਾਂ ਫੜ ਲਓ ਕੱਪੜੇ ਨੂੰ, ਠੀਕ ਹੈ। ਇਧਰੋਂ ਆਪਾਂ ਨੇ ਆਹ ਟੱਕ ਤੋਂ ਫੜਨਾ, ਇਹਨੂੰ ਪੂਰਾ ਖਿੱਚ ਕੇ ਆਪਾਂ ਇਸ ਤਰ੍ਹਾਂ ਵਲ ਰੱਖਣਾ ਹੈਗਾ। ਫਿਰ ਆਪਣੀ ਜਦੋਂ ਕਰੀਜ ਬਣਾਉਣੇ ਆ ਆਪਾਂ ਨੂੰ ਦਿੱਕਤ ਨਹੀਂ ਆਉਂਦੀ ਹੈ ਨਾ, ਪੂਰਾ ਵਧੀਆ ਵਲ ਪੈਂਦਾ ਵਿਚਾਲੇ, ਜਮਾਂ ਵਿਚਾਲੇ ਆਉਂਦਾ ਆਪਣੇ। ਆਹ ਦੇਖੋ ਇਧਰੋਂ ਖਿੱਚ ਕੇ ਪੂਰਾ ਫੜ ਕੇ ਇਹ ਵਲ ਨੂੰ ਚੱਕ ਕੇ ਰੱਖਣਾ ਆਪਾਂ ਨੇ ਇਸ ਤਰ੍ਹਾਂ, ਤੇ ਐਂ ਸੂਈ ਦੇ ਨਾਲ ਲਾ ਕੇ ਥੋੜ੍ਹਾ ਜਿਹਾ ਖਿੱਚ ਕੇ ਉੱਪਰ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਇਹ ਵਲ ਨੂੰ ਰੱਖਣਾ। ਆਹ ਦੇਖੋ ਆਪਾਂ ਵਧਾ ਕੇ ਥੋੜ੍ਹਾ ਜਦੋਂ ਆਪਾਂ ਪ੍ਰੈਸ ਕੀਤੀ ਚੰਗੀ ਤਰ੍ਹਾਂ ਆਪਣਾ ਇਹ ਵਲ ਵਧੀਆ ਆਊਗਾ ਮੂਹਰੇ ਇਸ ਤਰ੍ਹਾਂ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੇ ਤੇ ਆ ਗਿਆ ਇਹ। ਆਹ ਦੇਖੋ ਸਹੀ ਸਾਢੇ ਚਾਰ ਤੇ ਆ ਗਿਆ। ਆਹ ਦੇਖੋ ਆਪਾਂ ਸਾਢੇ ਚਾਰ ਤੇ ਪਾਉਣਾ, ਠੀਕ ਹੈ ਜੀ। ਇਹ ਇਹ ਮੇਰਾ ਤਰੀਕਾ ਹੈਗਾ ਵਲ ਪਾਉਣ ਦਾ, ਹੈ ਨਾ। ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਤੁਸੀਂ ਵਲ ਕਿੰਨੇ ਇੰਚ ਤੇ ਪਾਉਣੇ ਹੁੰਦੇ ਆ। ਬਾਕੀ ਆਪਾਂ ਤੁਹਾਨੂੰ ਲਿਖ ਕੇ ਦਿਖਾਤਾ ਹੈ ਨਾ, ਉਹ ਤੁਸੀਂ ਕਾਪੀ ਤੇ ਉਤਾਰ ਲਿਓ, ਤੇ ਆਹ ਤੁਹਾਨੂੰ ਵਲ ਪਾ ਕੇ ਦਿਖਾਤਾ ਵੀ ਆਪਾਂ ਇਸ ਤਰ੍ਹਾਂ ਲਿਆਉਣਾ ਸਾਢੇ ਚਾਰ ਤੇ। ਇਹ ਆਪਣਾ ਮੇਨ ਵਲ ਆ ਗਿਆ ਜੀ। ਜਿਵੇਂ ਆਪਾਂ ਨੇ ਤੇ ਬੈਲਟਾਂ ਦਾ ਨਾਪ ਲਿਖਿਆ ਵੀ ਕੋਈ ਪੰਜ ਇੰਚ ਤੇ ਇੰਨੀ ਬੈਲਟ ਦਾ ਆਪਾਂ, ਜਿਵੇਂ ਬਾਈ ਇੰਚ ਬੈਲਟ ਹੈ ਉਹਦਾ ਆਪਾਂ ਪੰਜ ਇੰਚ ਤੇ ਲਿਆਉਣਾ ਆਹ ਵਾਲਾ। ਜਿਵੇਂ ਆਪਾਂ ਅਠਾਰਾਂ ਤੇ ਸਤਾਰਾਂ ਇੰਚ ਬੈਲਟ ਆ ਉਹਦਾ ਆਪਾਂ ਲਿਆਉਣਾ ਚਾਰ ਇੰਚ ਤੇ, ਠੀਕ ਹੈ ਜੀ। ਹੁਣ ਇਹ ਆਪਣੇ ਇੱਕੀ ਬੈਲਟ ਹੈ ਤੇ ਇਹ ਮੇਨ ਵਲ ਲਿਆਂਦਾ ਆਪਾਂ ਸਾਢੇ ਚਾਰ ਤੇ। ਤੁਹਾਨੂੰ ਤੁਸੀਂ ਇਸ ਤਰ੍ਹਾਂ ਇੱਕ ਵਾਰੀ ਪਾ ਕੇ ਦੇਖਿਓ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਇਹ ਵਲਾਂ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਅੱਗੇ ਪਾਉਂਦੇ ਹਾਂ ਵਲ ਜਿਹੜੇ ਰਹਿ ਗਏ। ਇਸ ਤਰ੍ਹਾਂ ਆਪਾਂ ਤੀਜੀ ਵਾਰ ਸੂਈ ਵਿੱਚ ਰੱਖ ਲੈਣਾ ਜੀ, ਇਸ ਤਰ੍ਹਾਂ ਇੱਥੋਂ ਚੱਕਾਂਗੇ ਬਸ, ਠੀਕ ਹੈ ਜੀ। ਇਸ ਤਰ੍ਹਾਂ ਤੇ ਐਂ ਪਾ ਲਓ। ਬਖਾ ਵੱਡਾ ਹੋਣਾ ਚਾਹੀਦਾ, ਇਹ ਨਹੀਂ ਭੁੱਲਣਾ ਵੀ ਆਪਾਂ ਛੋਟੇ ਬਖੇ ਤੇ ਹਨਾ। ਕਈ ਵਾਰ ਆਪਾਂ ਨੂੰ ਵਲ ਨਹੀਂ ਵੀ ਆਉਂਦਾ ਹਨਾ, ਅਣਜਾਣ ਭੈਣਾਂ ਹੁੰਦੀਆਂ ਵਿੱਚ, ਨਹੀਂ ਵੀ ਵਲ ਚਾਰ ਇੰਚ ਤੇ ਪੰਜ ਤੇ ਆਉਂਦਾ, ਫਿਰ ਆਪਾਂ ਨੂੰ ਉਧੇੜਨਾ ਸੌਖਾ ਹੋ ਜਾਂਦਾ। ਪਰ ਭਾਵੇਂ ਉਧੇੜਨਾ ਦੋ ਵਾਰੀ ਉਧੇੜ ਲਓ, ਤਿੰਨ ਵਾਰੀ, ਆਪਦੇ ਹਿਸਾਬ ਤਰੀਕੇ ਨਾਲ ਹਨਾ, ਛੋਟਾ ਵੱਡਾ ਵਲ ਚੱਕ ਲਓ, ਪਰ ਲਿਆਉਣਾ ਉਹ ਇਸੇ ਤਰੀਕੇ ਤੇ ਹੈਗਾ। ਐਂ ਜ਼ਰੂਰੀ ਨਹੀਂ ਹੈਗਾ ਵੀ ਵਲ ਇੱਕੋ ਜਿਹੇ ਪਾਉਣੇ ਆ, ਕੋਈ ਛੋਟਾ ਵੱਡਾ ਵੀ ਆਪਾਂ ਚੱਕ ਸਕਦੇ ਹਾਂ ਮੂਹਰੋਂ, ਤੇ ਉਸ ਹਿਸਾਬ ਨਾਲ ਆਪਣਾ ਵਲ ਇਹ ਮੇਨ ਲਿਆਉਣਾ ਬਸ। ਇਹ ਵਲ 'ਚ ਲਾਜ਼ਮੀ ਧਿਆਨ ਰੱਖਣਾ, ਮੈਂ ਤੁਹਾਨੂੰ ਵਾਰੀ ਵਾਰੀ ਦੱਸਦੀ ਆਂਗੀ। ਤੇ ਆਪਾਂ ਨੂੰ ਕੋਈ ਉਹ ਨਹੀਂ ਹੈ ਨਾ, ਆਪਾਂ ਨੂੰ ਤਾਂ ਐਂ ਸਾਰੀਆਂ ਫ੍ਰੀ ਕੋਰਸ ਆਪਣਾ ਵੀ ਸਾਰੀਆਂ ਭੈਣਾਂ ਨੂੰ ਫਾਇਦਾ ਹੋਵੇ ਹੈ ਨਾ। ਜਿਹੜੀਆਂ ਮੇਰੀਆਂ ਭੈਣਾਂ ਰੋਜ਼ ਵੀਡੀਓ ਆਪਣੀ ਦੇਖਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਸ਼ੇਅਰ ਕਰਿਆ ਕਰੋ ਹੈ ਨਾ, ਕਮੈਂਟ ਕਰਿਆ ਕਰੋ ਵਧੀਆ ਵਧੀਆ। ਤੇ ਹਾਂਜੀ, ਹੁਣ ਆਪਣਾ ਜਿਵੇਂ ਮੇਨ ਵਲ ਪਿੱਛੋਂ ਆਊਗਾ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਨਾ ਵੀ ਕਿਵੇਂ ਪਾਉਣਾ ਹੈਗਾ। ਤੇ ਇਸ ਤਰੀਕੇ ਨਾਲ ਪਾ ਕੇ ਆਪਾਂ ਬੈਲਟ ਆਪਾਂ ਤੁਹਾਨੂੰ ਹੋਰ ਵੀਡੀਓ 'ਚ ਦੱਸਾਂਗੇ ਹੈ ਨਾ, ਫਿਰ ਵੀਡੀਓ ਲੰਮੀ ਹੋ ਜਾਂਦੀ ਹੈ। ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਦੇ ਅਸੀਂ ਦੇਖੀ ਨਹੀਂ ਜਾਂਦੀ, ਇੰਨਾ ਟਾਈਮ ਨਹੀਂ ਹੁੰਦਾ ਦੇਖਣ ਦਾ ਹੈ ਨਾ ਲੰਮੀ ਵੀਡੀਓ ਦਾ, ਤਾਂ ਕਰਕੇ ਆਪਾਂ ਨੂੰ ਛੋਟੀ ਵੀਡੀਓ ਪਾਉਣੀ ਪੈਂਦੀ ਹੈ। ਨਹੀਂ, ਜਿਹੜੀਆਂ ਭੈਣਾਂ ਨੂੰ ਨਹੀਂ ਇਤਰਾਜ਼ ਲੰਮੀ ਵੀਡੀਓ ਦਾ ਹੈ ਨਾ, ਉਹ ਕਮੈਂਟ ਵਿੱਚ ਦੱਸ ਸਕਦੀਆਂ ਨੇ, ਆਪਾਂ ਫਿਰ ਉਨੀ ਵੀਡੀਓ ਲੰਮੀ ਵੀ ਪਾ ਸਕਦੇ ਹਾਂ ਸਾਰਾ ਸਮਝਾ ਕੇ। ਹੁਣ ਆਪਣਾ ਲਾਸਟ ਵਾਲਾ ਵਲ ਆ ਗਿਆ, ਦੇਖੋ ਜੀ। ਹੁਣ ਆਪਾਂ ਨੇ ਲਾਸਟ ਵਾਲਾ ਵਲ ਪਾਉਣਾ, ਉਹ ਚੱਕਣਾ ਨਹੀਂ ਹੈਗਾ, ਇਸ ਤਰ੍ਹਾਂ ਕੱਢਣਾ ਜੀ, ਇਸ ਤਰ੍ਹਾਂ ਚ ਆਹ ਦੇਖ ਲਓ। ਲਾਸਟ ਵਾਲੇ ਵਲ ਤੋਂ ਆਪਾਂ ਨੇ ਆਹ ਇਸ ਤਰ੍ਹਾਂ ਐਂਡ ਤੇ ਲਿਆ ਕੇ ਇੱਥੋਂ ਦੀ ਆਪਾਂ ਨੇ ਦੇਖ ਉਹ ਸਿਲਾਈ ਕੱਢਤੀ। ਹਾਂਜੀ, ਇਸ ਤਰ੍ਹਾਂ ਹੀ ਆਪਾਂ ਇੱਧਰ ਪਾਉਣੇ ਨੇ ਦੂਸਰੀ ਸਾਈਡ, ਠੀਕ ਹੈ ਜੀ। ਜਿਵੇਂ ਆਪਾਂ ਨੇ ਆਹ ਤਿੰਨ ਵਲ ਛੋਟੇ ਚੱਕੇ ਸੀਗੇ, ਇਸ ਤਰ੍ਹਾਂ ਹੀ ਆਪਾਂ ਇੱਧਰ ਛੋਟੇ ਚੱਕਣੇ ਆ। ਇੱਥੋਂ ਚੱਕ ਲਓ, ਧਿਆਨ ਨਾਲ ਦੇਖੋ, ਐਡੇ ਐਡੇ ਵਾਲਾ ਇਹ ਤਿੰਨ ਵਲ ਹੀ ਪਾਉਣੇ ਨੇ ਮੂਹਰੇ ਮੂਹਰੇ ਇਸ ਤਰ੍ਹਾਂ। ਤੀਜੀ ਵਾਰ ਆਪਾਂ ਸੂਈ ਵਿੱਚ ਰੱਖਣੀ ਹੈ ਨਾ, ਦੋ ਵਾਰੀ ਲੰਘਾ ਕੇ ਤੀਜੀ ਵਾਰ ਵਿੱਚ। ਆ ਦਿਖਾਉਂਦੀ ਹਾਂ ਮੈਂ ਤੁਹਾਨੂੰ, ਇਹ ਇਸ ਤਰ੍ਹਾਂ ਜਿਵੇਂ ਹੁਣ ਆਹ ਦੇਖੋ, ਇੱਕ, ਦੋ, ਤਿੰਨ, ਤੀਜੀ ਵਾਰ ਆਪਾਂ ਵਿੱਚ ਸੂਈ ਰੱਖ ਲਈ, ਠੀਕ ਹੈ ਜੀ। ਇਹ ਆਪਾਂ ਨੇ ਤਿੰਨ ਵਲ ਪਾਤੇ ਮੂਹਰੇ, ਆਹ ਦੇਖੋ। ਹੁਣ ਇਸ ਤਰ੍ਹਾਂ ਹੀ ਆਪਾਂ ਦੂਸਰੇ ਪਾ ਕੇ ਦਿਖਾਉਂਦੇ ਹਾਂ, ਜਿਵੇਂ ਉੱਧਰ ਪਾਏ ਸੀਗੇ, ਫਿਰ ਤੁਹਾਨੂੰ ਜਿਹੜਾ ਉਹ ਵਲ ਟੱਕ ਵਾਲਾ ਉਹ ਦਿਖਾਵਾਂਗੇ। ਹਾਂਜੀ, ਹੁਣ ਆਪਾਂ ਨੇ ਵਲ ਪਾ ਲਏ ਤੇ ਆਹ ਦੇਖੋ, ਜਿਹੜਾ ਆਪਣਾ ਮੇਨ ਵਲ ਆ ਗਿਆ ਹੈ ਨਾ ਟੱਕ ਵਾਲਾ, ਤੇ ਇੱਥੋਂ ਆਪਾਂ ਨੇ ਸਾਢੇ ਚਾਰ ਇੰਚ ਤੇ ਲਿਆਉਣਾ ਸੀ ਆਹ ਸਿਲਾਈ ਤੋਂ, ਠੀਕ ਹੈ ਜੀ। ਇਹ ਆਪਣਾ ਆ ਗਿਆ ਜੀ ਸਾਢੇ ਚਾਰ ਇੰਚ ਤੇ, ਠੀਕ ਹੈ। ਆਹ ਵਾਲਾ ਇਧਰੋਂ ਆਪਣਾ ਆਹ ਵਾਲਾ ਆ ਗਿਆ ਜੀ ਟੱਕ ਵਾਲਾ, ਠੀਕ ਹੈ। ਇਹਦਾ ਵੀ ਆਪਾਂ ਸਾਢੇ ਚਾਰ ਤੇ ਇਸ ਤਰ੍ਹਾਂ ਲਿਆਂਦਾ ਜੀ, ਆਹ ਦੇਖੋ, ਠੀਕ ਹੈ। ਇੱਥੋਂ ਵੀ ਸਾਢੇ ਚਾਰ ਤੇ ਆਪਾਂ ਇਸ ਤਰ੍ਹਾਂ ਵਲ ਪਾਉਂਦੇ ਹਾਂ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਵਲ ਪਾ ਕੇ ਦੇਖੋ, ਆਪਣੇ ਜਮਾਂ ਫਿੱਟ ਆਉਂਦੇ ਆ ਜੀ, ਸਲਵਾਰ ਘੁੰਮਦੀ ਨਹੀਂ ਹੈਗੀ। ਜਿਵੇਂ ਆਪਾਂ ਆਪਣੇ ਤਰੀਕੇ ਨਾਲ ਵਲ ਪਾ ਕੇ ਦੇਖਿਓ। ਧੰਨਵਾਦ।